ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਦੀਆਂ ਗੱਲਾਂ ਸੁਣ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਅਸਲ ਵਿੱਚ ਇਸ ਸਰਦਾਰ ਮੁੰਡੇ ਦੇ ਸਕੂਲ ਵਿੱਚ ਪੇਪਰ ਆਉਣ ਵਾਲੇ। ਇਸ ਮੁੰਡੇ ਨੂੰ ਸਕੂਲ ਦਾ ਬਿਲਕੁਲ ਵੀ ਕੰਮ ਨਹੀਂ ਆਉਂਦਾ ਤੇ ਇਹ ਮੁੰਡਾ ਸਕੂਲ ਦੀਆਂ ਮੈਡਮਾਂ ਤੇ ਹੁਣ ਇਹ ਇਲਜ਼ਾਮ ਲਗਾ ਰਿਹਾ ਕਿ ਸਕੂਲ ਦੀਆਂ ਮੈਡਮਾਂ ਮੈਨੂੰ ਜਾਣਬੁੱਝ ਕੇ ਔਖਾ ਕੰਮ ਦਿੰਦੀਆਂ ਨੇ ਤੇ ਇਹ ਮੁੰਡਾ ਰੱਬ ਅੱਗੇ ਹੱਥ ਜੋੜ ਰਿਹਾ ਕਿ ਬਾਬਾ ਜੀ, ਇਸ ਵਾਰ ਮੈਨੂੰ ਪਾਸ ਕਰਵਾ ਦਿਓ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਯਾਰ, ਪੇਪਰ ਆਉਣ ਵਾਲੇ ਆ ਯਾਰ, ਤੁਸੀਂ ਤਾਂ ਪੜਵਾ ਲਓ ਬਾਬਾ ਜੀ, ਪਲੀਜ਼ ਪਾਸ ਕਰਵਾ ਦਿਓ ਯਾਰ। ਪਤਾ ਨਹੀਂ ਯਾਰ, ਪੇਪਰ ਤਾਂ ਤੂੰ ਆਦੇ ਆ, ਇਹ ਤਾਂ ਦਸਤਰ ਬਤਾਈ ਦੋ, ਨਹੀਂ ਬਤਾਣਾ ਨਾ, ਪਰ ਤੁਸੀਂ ਵੀ ਆਪਣੇ ਦਮ ਦੇ ਲਓ। ਮੈਨੂੰ ਤਾਂ ਬਹੁਤ ਮੈਡਮ ਉੱਥੋਂ ਉੱਥਾ ਦਮ ਦਿੰਦੀ ਆ ਯਾਰ। ਪਤਾ ਨਹੀਂ ਯਾਰ, ਇਹਦੀਆਂ ਨਾ 27 ਤੇ ਬਾਅਦ ਕਹਿੰਦਾ ਵਾ 26 ਅੱਧੇ 25।